ਪਿਆ, ਬਟ ਇਹਨਾਂ ਨੇ ਜਿੱਦਾਂ ਮਾਲ ਡੇਲੀ ਬੇਸਿਸ ਤੇ ਭੇਜਦੇ ਆ, ਇਹ ਕਬਾੜ ਆ ਜੀ ਇਹਨਾਂ ਦਾ। ਜਿੱਦਾਂ ਉਹ ਗੱਤਾ ਲਾ ਲਓ, ਗੱਤਾ ਆਈਟਮ ਲਾ ਲਓ ਜਾਂ ਲੋਹਾ ਆਈਟਮ ਲਾ ਲਓ।
ਕਿਸ ਤਰ੍ਹਾਂ ਅੱਗ ਲੱਗੀ ਹੋਈ ਜੀ?
ਅੱਗ ਜੋ ਮੇਰੇ ਹਿਸਾਬ ਨਾਲ ਸੰਭਵ ਜੋ ਹਿਸਾਬ ਨਾਲ ਬਣਿਆ ਵਾ, ਉਹ ਜਿੱਦਾਂ ਰੋਕੇਟ ਉੱਤੇ ਜਾਂਦਾ ਵਾ ਤੇ ਰੋਕੇਟ ਜਦੋਂ ਥੱਲੇ ਆ ਰਿਹਾ, ਉਹ ਚ ਮਾੜਾ ਮੋਟਾ ਚੰਗਿਆੜਾ ਰਹਿੰਦਾ ਤੇ ਉਹ ਮਾੜੀ ਮੋਟੀ ਫਾਇਰ ਕੈਚ ਹੋਈ ਹੈ ਤੇ ਉਹਦੇ ਤੋਂ ਹੀ ਇਹ ਫਾਇਰ ਵਧੀ ਹੈ ਜੀ।
ਸਰ, ਕਾਹਦੀ ਦੁਕਾਨ ਸੀ ਹੈਗੀ?
ਇਹ ਜੀ ਕਨੈਕਟਰ ਆ, ਇਹਨੂੰ ਪੰਜਾਬੀ ਚ ਆਪਾਂ ਕਵਾ- ਅ, ਕਬਾੜੀਆ ਕਹਿ ਦਿੰਦੇ ਆ ਜੀ।
ਕਿਹੜੀ ਜਗ੍ਹਾ ਤੇ ਦੁਕਾਨ ਸੀ, ਕਿਹੜਾ?
ਇਹ ਜੀ ਆਪਣਾ ਰਾਧਾ ਕ੍ਰਿਸ਼ਨ ਕਲੋਨੀ ਪੈਂਦੀ ਹੈ ਜੀ ਤੇ ਰਾਧਾ ਅ, ਰਾਧਾ ਕ੍ਰਿਸ਼ਨ ਕਲੋਨੀ ਦੇ ਵਿੱਚ ਇਹ ਸੁਸਾਇਟੀ ਹੈ।
ਕਾਰਨ ਦਾ ਪਤਾ ਲੱਗਾ ਕਿਸ ਕਾਰਨ ਹੈ?
ਕਾਰਨ ਸਰ, ਜੋ ਬਾਕੀ ਫਾਇਰ ਬ੍ਰਿਗੇਡ ਵਾਲਿਆਂ ਨੇ ਜਦੋਂ ਇਨਵੈਸਟੀਗੇਸ਼ਨ ਕਰਨੀ ਉਹੀ ਹੋਣੀ ਆ, ਬਟ ਜੋ ਸਾਨੂੰ ਸੁਸਾਇਟੀ ਵਾਲੇ ਆਪਸ ਵਿੱਚ ਗੱਲਬਾਤ ਕਰ ਰਹੇ ਆ, ਇਹੀ ਕਾਰਨ ਆ। ਬਟ ਮਤਲਬ ਇਹਦੇ 'ਚ ਸੱਚ ਇਹ ਆ, ਜਿਨ੍ਹਾਂ ਦੀ ਇਹ ਦੁਕਾਨਦਾਰੀ ਆ, ਉਹਨਾਂ ਵੱਲੋਂ ਇਸ ਪ੍ਰਤੀ ਜਿਹੜਾ ਵਾ ਕੋਈ ਵੀ ਉਹਨਾਂ ਦਾ ਕੋਈ ਕਸੂਰ ਹੈ ਨਹੀਂ। ਉਹਨਾਂ ਨੇ ਆਪਣਾ ਮਾਲ ਹਮੇਸ਼ਾ ਰਿਜ਼ਰਵ ਰੱਖਿਆ ਵਾ, ਪਰ ਜੋ ਉਸ ਪਰਮਾਤਮਾ ਦੀ ਮਰਜ਼ੀ ਆ ਜਾ ਕੇ ਉਹੀ ਹੁੰਦਾ। ਬਟ ਇਹਦੇ ਵਿੱਚ
ਕਿਸੇ ਰੋਕਟ ਦੇ ਨਾਲ ਇਹ ਅੱਗ ਲੱਗੀ ਆ?
ਜੀ ਅ, ਵੇਖੋ, ਜਦੋਂ ਅ, ਆਪਾਂ ਪਹੁੰਚੇ, ਸਾਰੇ ਸੁਸਾਇਟੀ ਵਾਲੇ ਇਹ ਗੱਲਬਾਤ ਕਰ ਰਹੇ, ਬਟ ਮੌਕੇ ਤੇ ਐਮਐਲਏ ਸਾਹਿਬ ਨੇ ਫਾਇਰ ਬ੍ਰਿਗੇਡ ਭੇਜੀ ਹੈ ਤੇ ਐਕਸੀਅਨ ਬਟਾਲਾ ਇਲੈਕਟ੍ਰਿਸਿਟੀ ਨੂੰ ਐ ਕਿ ਲਾਈਟਾਂ ਵੀ ਬੰਦ ਕਰਾਤੀਆਂ ਸੋ that ਕਿਸੇ ਹੋਰ ਦਾ ਨੁਕਸਾਨ ਨਾ ਹੋਵੇ। ਤੇ ਇਹ ਸਾਡਾ ਭਰਾ ਵਾ, ਇਹਨਾਂ ਦੀ ਇਹ ਇੰਡਸਟਰੀ ਆ ਤੇ ਥੋੜੇ ਟਾਈਮ ਪਹਿਲਾਂ ਵਿਚਾਰੇ ਦੇ ਫਾਦਰ ਸਾਹਿਬ ਵੀ ਪੂਰੇ ਹੋਏ ਤੇ ਇਹ ਸਾਡਾ ਪਰਿਵਾਰ ਹੈ ਜੀ।
ਐਨਐਮ ਇੰਟਰਪ੍ਰਾਈਜ਼ਸ ਖਜੂਰੀ ਗੇਟ ਦੇ ਨਾਮ ਤੋਂ।
ਕਾਹਦੀ ਦੁਕਾਨ ਸੀ ਭਾਜੀ ਇਹ ਤੁਹਾਡੀ?
ਕਬਾੜ ਦੀ ਦੁਕਾਨ ਸੀ ਭਾਜੀ ਸਾਡੀ।
ਅੱਜ ਆਏ ਸੀ ਕੰਮ ਤੇ? ਅੱਜ ਕੰਮ ਤੇ ਆਏ ਸੀ ਤੁਸੀਂ?
ਹਾਂਜੀ ਹਾਂਜੀ।
ਕਿੰਨੇ ਵਜੇ ਦੁਕਾਨ ਵਧਾਈ ਹੈ?
ਜੀ, ਕੋਈ ਛੇ ਕੁ ਵਜੇ ਦੇ ਲਾਗੇ।
ਤੇ ਕਿਸ ਤਰ੍ਹਾਂ ਪਤਾ ਲੱਗਾ ਅੱਗ ਲੱਗੀ ਹੈ?
ਨੇਬਰਸ ਦਾ ਫੋਨ ਆਇਆ ਸਾਨੂੰ।
ਤੇ ਕੀ ਕੀ ਸਮਾਨ ਅੰਦਰ ਕੀ ਪਿਆ ਦਾ ਜੀ ਜਿਹੜਾ?
ਕਰਾਫਟ ਗੱਤਾ ਪਿਆ ਦਾ ਸੀ, ਹੋਰ ਵੀ ਕਾਫੀ ਆਈਟਮਾਂ ਸੀ, ਪਲਾਸਟਿਕ ਵਗੈਰਾ ਸੀ।
ਕਰੀਬ ਕਿੰਨੇ ਕੁ ਲੱਖ ਦਾ ਸਮਾਨ ਹੋਏਗਾ?
ਹੋ ਸਕਦਾ ਤਿੰਨ ਚਾਰ ਲੱਖ, ਪੰਜ ਲੱਖ ਦਾ, ਤੇ ਪਿੱਛੇ ਪਿੱਛੇ ਲੋਹਾ ਪਕਾ ਕੇ ਤੇ ਘੱਟੋ ਘੱਟ ਤੀਹ ਚਾਲੀ ਲੱਖ ਦਾ ਹੋ ਹੋ ਸਕਦਾ।
ਕੁਝ ਨਹੀਂ ਬਚਿਆ ਅੰਦਰ?
ਅੰਦਰ ਕੁਛ ਨਹੀਂ, ਨੁਕਸਾਨ ਬਹੁਤ ਹੋਇਆ।
ਸਰ, ਕਿੰਨੇ ਕੁ ਦਾ ਨੁਕਸਾਨ ਲੱਗਦਾ ਤੁਹਾਨੂੰ ਹੋਇਆ?
ਭਾਈ, ਇਹ ਤੇ ਸਵੇਰੇ ਦੇਖ ਕੇ ਪਤਾ ਲੱਗੂਗਾ, ਪਰ ਜਿੱਥੋਂ ਤੱਕ ਮੈਨੂੰ ਲੱਗਦਾ ਦਸ ਪੰਦਰਾਂ ਲੱਖ ਦਾ ਤੇ ਇੱਧਰ ਇੱਧਰ ਹੀ ਲੱਗਾ ਹੋਇਆ ਜਿਹੜਾ ਬਲ ਗਿਆ ਹੋਣਾ।
ਆਪਣਾ ਨਾਮ ਦੱਸ ਦਿਓ।
ਰਾਘਵ ਜੀ।
ਅੱਗ ਲੱਗੀ ਹੈ ਤੇ ਕਿੱਥੇ ਲੱਗੀ?
ਇਹ ਜੀ ਕਬਾੜ ਦੀ ਦੁਕਾਨ ਆ, ਅੰਦਰ ਸਟੋਰੇਜ ਆ, ਇਹਦੇ 'ਚ ਗੱਤੇ ਦੀ ਆ, ਟਾਇਰਾਂ ਦੀ ਆ, ਪਲਾਸਟਿਕ ਦੀ ਆ ਤੇ ਆਤਿਸ਼ਬਾਜ਼ੀ ਦੇ ਨਾਲ ਸ਼ਾਇਦ ਇਹਨੂੰ ਅੱਗ ਲੱਗ ਗਈ ਹੈ ਤੇ ਸਿਚੁਏਸ਼ਨ ਅੰਡਰ ਕੰਟਰੋਲ ਆ, ਲੇਕਿਨ ਥੋੜਾ ਜਿਹਾ ਰਬੜ ਕਰਕੇ ਅ, ਧੂੰਏਂ ਕਰਕੇ ਦਿੱਕਤ ਆ ਰਹੀ ਹੈ।
ਕਿੰਨੀਆਂ ਗੱਡੀਆਂ ਆਈਆਂ ਤੇ ਕਿੰਨਿਆਂ ਨੇ?
ਤਿੰਨ ਗੱਡੀਆਂ ਜੀ ਫਾਇਰ ਦੀਆਂ ਆ ਗਈਆਂ ਇੱਥੇ ਤੇ ਕੰਮ ਚੱਲ ਰਿਹਾ ਜ਼ੋਰ ਸ਼ੋਰ।
ਕਾਰਨ ਕੀ ਅੱਗ ਦਾ?
ਕਾਰਨ ਸਰ ਅ, ਇਹੀ ਪਟਾਕਿਆਂ ਨਾਲ ਹੀ ਲੱਗੀ ਆ, ਆਤਿਸ਼ਬਾਜ਼ੀ ਜਾਂ ਡਿੱਗਣ ਨਾਲ ਜਾਂ ਸ਼ਾਰਟ ਸਰਕਟ ਨਾਲ, ਹਲੇ ਉਹ ਕਨਫਰਮ।
ਅੱਗ ਲੱਗੀ, ਕਿੰਨੇ ਕੁ ਤੱਕ ਹੁਣ ਤੱਕ ਕਾਬੂ ਪਾਇਆ ਗਿਆ?
ਹਾਂਜੀ।
ਵੀਰੇ ਜੀ, ਸੰਘਣਾ ਇਲਾਕਾ ਸੀ, ਭੀੜੀ ਜਗ੍ਹਾ ਦੇ ਵਿੱਚ ਗੱਡੀਆਂ ਦੀ ਆਫਰ
ਅ, ਭਾਜੀ ਅ, ਇਲਾਕਾ ਸੰਘਣਾ ਵਾ, ਥੋੜਾ ਜਿਹਾ ਪਬਲਿਕ ਨੂੰ ਵੀ ਚਾਹੀਦਾ ਸਾਥ ਦੇਣਾ, ਕੰਮ ਕਰਨ ਦੇਣਾ। ਹੁਣ ਅ, ਕੋਈ ਕਹਿੰਦਾ ਉੱਧਰ ਲੈ ਜਾਓ, ਕੋਈ ਕਹਿੰਦਾ ਇੱਧਰ ਕੰਮ ਕਰ ਰਹੇ ਆ ਲੜਕੇ, ਮੈਂ ਥੋੜਾ ਜਿਹਾ ਕੰਮ ਕਰਾ ਲਈਏ ਤੇ ਫਿਰ ਉਸ ਤੋਂ ਬਾਅਦ।
ਕਿੰਨੀ ਕੁ ਭਿਆਨਕ ਅੱਗ ਆ ਜੀ?
ਭਿਆਨਕ ਸਰ ਆ ਤੁਹਾਡੇ ਸਾਹਮਣੇ ਹੀ ਆ, ਧੂੰਆਂ ਜ਼ਿਆਦਾ ਵਾ, ਕੌਲਾ। ਹਾਂਜੀ ਹਾਂਜੀ, ਕੰਟਰੋਲ 'ਚ, ਕੰਟਰੋਲ।
ਨਾਮ ਦੱਸ ਦਿਓ।
ਹਾਂਜੀ, ਮੇਰਾ ਨਾਮ ਐਸਆਈ ਜਤਿੰਦਰ ਸਿੰਘ, ਪੀਸੀਆਰ ਡਿਊਟੀ ਤੇ। ਆਪਣਾ ਕ੍ਰਿਸ਼ਨ ਨਗਰ ਅੱਗ ਲੱਗੀ ਮਹੱਲੇ 'ਚ, ਜੋ ਫਾਇਰ ਬ੍ਰਿਗੇਡ ਮੌਕੇ ਤੇ ਆਣ ਕੇ ਉਹਨਾਂ ਨੇ ਕੰਟਰੋਲ ਕਰ ਲਿਆ ਤੇ ਇਸ ਵੇਲੇ ਸਥਿਤੀ ਠੀਕ ਆ।
ਇਹ ਆਪਣਾ ਕਬਾੜੀਏ ਦੀ ਦੁਕਾਨ ਸੀ ਕੋਈ, ਉਹ ਉਹਨਾਂ ਦੇ ਅਹ, ਕੋਈ ਅਚਨਚੇਤ ਸਰਕਟ ਹੋਣ ਕਰਕੇ ਅੱਗ ਲੱਗ ਗਈ ਤੇ ਇਸ ਟਾਈਮ ਹੁਣ ਆਪ ਅੱਗ ਤੇ ਕਾਬੂ ਪਾ ਲਿਆ ਫਾਇਰ ਬ੍ਰਿਗੇਡ ਮੌਕੇ ਤੇ ਆਣ ਕੇ, ਸਭ ਹੁਣ ਕਾਬੂ ਆ ਅੱਗ ਤੇ ਇਸ ਟਾਈਮ।
ਅੱਗ ਤੇ ਕਾਬੂ ਪੈ ਗਿਆ?
ਸਰ, ਤੁਸੀਂ ਮੌਕੇ ਤੇ ਪਹੁੰਚ ਕੇ ਕੀ ਕੀ ਪ੍ਰਬੰਧ ਕੀਤੇ ਨੇ?
ਹਾਂਜੀ।
ਕੋਈ ਬਿਜਲੀ ਲਾਈਟ ਬੰਦ ਕੀਤੀ ਜਾਂ ਫਾਇਰ ਬ੍ਰਿਗੇਡ ਨੂੰ?
ਹਾਂਜੀ ਹਾਂਜੀ ਵੀ ਲਾਈਟ ਬੰਦ ਕਰਾਈ, ਫਿਰ ਫਾਇਰ ਬ੍ਰਿਗੇਡ ਨੂੰ ਅਸੀਂ ਮੌਕੇ ਤੇ ਫੋਨ ਕਰਕੇ ਬੁਲਾ ਕੇ ਤੇ ਉਹਨਾਂ ਨੂੰ ਅ, ਜਿਹੜੀ ਹੁਣ ਸਥਿਤੀ ਆ ਵੇਲੇ ਕੰਟਰੋਲ ਆ, ਅੱਗ ਜਿਹੜੀ ਆ ਇਸ ਟਾਈਮ ਕਾਬੂ ਚ ਆ।
ਮੌਕੇ ਤੇ ਕਿੰਨੀ ਕੁ ਭਿਆਨਕ ਅੱਗ ਸੀਗੀ?
ਕਾਫੀ ਅੱਗ ਇਸ ਮ, ਭਿਆਨਕ ਜਿਹੜੀ ਸੀ, ਜਿਹੜੀ ਆ ਮੌਕੇ ਤੇ ਆਣ ਕੇ ਗੱਡੀਆਂ ਨੇ ਕੰਟਰੋਲ ਕਰ ਲਈ ਆ ਫਾਇਰ ਬ੍ਰਿਗੇਡ ਨੇ, ਤੇ ਇਸ ਵੇਲੇ ਸਥਿਤੀ ਠੀਕ ਆ।